ਸਿੱਖ ਇਤਿਹਾਸ ਵਿੱਚ ਹੋਲੇ ਮਹੱਲੇ ਦੀ ਜੋ ਵਿਸ਼ੇਸ਼ਤਾ ਹੈ, ਇਹ ਆਪਣੀ ਵੱਖਰੀ ਮਹੱਤਤਾ ਰੱਖਦੀ ਹੈ। ਜਿਵੇਂ ਲੰਗਰਾਂ ਦੀ ਪ੍ਰਥਾ ਦੀ ਗੱਲ ਕਰੀਏ, ਗੁਰੂ ਕੇ ਲੰਗਰਾਂ ਦੀ ਪ੍ਰਥਾ ਦੀ, ਤੇ ਲੰਗਰਾਂ ਦੀ ਪ੍ਰਥਾ ਵੀ ਸਿੱਖ ਇਤਿਹਾਸ ਜਿੰਨੀ ਹੀ ਪੁਰਾਣੀ ਦੱਸੀ ਜਾਂਦੀ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਇਹ ਲੰਗਰਾਂ ਦੀ ਲੜੀ ਚੱਲਦੀ ਆਈ, ਤੇ ਇਸੇ ਤਰ੍ਹਾਂ ਹੀ ਇਹ ਲੜੀ ਜੋ ਬਾਬੇ ਨਾਨਕ ਤੋਂ ਜੋ ਇਤਿਹਾਸ ਗਵਾਹ ਹੈ ਕਿ ਵੀਹਾਂ ਰੁਪਈਆਂ ਤੋਂ ਜੋ ਚੱਲ ਚਲਾਇਆ Langar ਹੈ, ਇਹ ਹੁਣ ਤੱਕ ਇਹ ਲੰਗਰਾਂ ਦੀਆਂ ਬਰਕਤਾਂ ਤੁਸੀਂ ਰੌਣਕਾਂ ਦੇਖ ਸਕਦੇ ਹੋ। ਹੋਲੇ ਮਹੱਲੇ ਦੇ ਚੱਲਦਿਆਂ ਜ਼ਿਲ੍ਹਾ Gurdaspur ਦੇ ਮੁਕੇਰੀਆਂ Gurdaspur ਮੁੱਖ ਮਾਰਗ ਤੇ ਖੜ੍ਹੇ ਹਾਂ, ਜਿੱਥੇ ਵੱਖੋ ਵੱਖ ਲੰਗਰਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਚੰਦਰਭਾਨ ਦੀਆਂ ਸੰਗਤਾਂ ਨੇ, ਪਿੰਡ ਚੰਦਰਭਾਨ ਦੀਆਂ ਸੰਗਤਾਂ ਵੱਲੋਂ ਲੰਗਰਾਂ ਦੇ ਪੜਾਅ ਲਗਾਤਾਰ ਪਿਛਲੇ ਕਰੀਬ ਹੋਲੀਆਂ ਦੇ ਸ਼ੁਰੂਆਤੀ ਪੜਾਅ ਤੋਂ ਅੱਠ ਨੌ ਦਿਨਾਂ ਤੋਂ ਲਗਾਤਾਰ ਚਲਾਇਆ ਜਾ ਰਿਹਾ। ਤੁਸੀਂ ਸੰਗਤਾਂ ਦੀਆਂ ਰੌਣਕਾਂ ਦੇਖ ਸਕਦੇ ਹੋ ਕਿ ਬੱਚੇ ਕੀ, ਬਜ਼ੁਰਗ ਕੀ, ਮੇਰੀਆਂ ਭੈਣਾਂ ਕੀ, ਕਿਵੇਂ ਜਿਵੇਂ ਸੋਹਣੀਆਂ ਪੰਗਤਾਂ ਸਜੀਆਂ ਹੋਈਆਂ ਨੇ। ਪਿੱਛੇ ਬੜੇ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਜੋ ਸੰਗਤਾਂ ਨੇ ਇਹ ਸੇਵਾ ਕਰ ਰਹੀਆਂ ਨੇ। ਇਸੇ ਤਰ੍ਹਾਂ ਹੀ ਵੱਖੋ ਵੱਖ ਥਾਵਾਂ ਤੇ ਜੇ ਅਸੀਂ ਮੁਕੇਰੀਆਂ Gurdaspur ਮੁੱਖ ਮਾਰਗ ਦੀ ਗੱਲ ਕਰੀਏ ਤੇ ਦਰਜਨਾਂ ਹੀ Langar, ਜਿਵੇਂ ਪਿੰਡ ਪਾੜਾ ਦੇ Langar, ਘਰਾਲੇ ਦੇ Langar, ਪੁਲ ਤਿਬੜੀ ਤੇ Langar ਸੱਜੇ ਹੋਏ ਨੇ। ਇਸੇ ਤਰ੍ਹਾਂ ਹੀ ਚਾਵੇ 'ਚ Langar ਛਕੇ ਹੋਏ ਨੇ, ਛਕੇ ਹੋਏ ਨੇ, ਸੱਜੇ ਹੋਏ ਨੇ, ਮਾਫ ਕਰਨਾ, ਜਗਤਪੁਰ ਕਲਾਂ, ਜਗਤਪੁਰ ਕਲਾਂ ਦੀਆਂ ਸੰਗਤਾਂ ਵੱਲੋਂ Langar ਸਜਾਏ ਗਏ ਨੇ। ਇਸੇ ਤਰ੍ਹਾਂ ਹੀ ਦੋਵਾਲ ਮੋੜ ਤੇ ਗੁੰਨੋਪੁਰ ਸੈਦੋਵਾਲ ਦੀਆਂ ਸੰਗਤਾਂ ਵੱਲੋਂ ਜੋ Langar ਸਜਾਏ ਗਏ ਨੇ, ਤੇ ਇਸੇ ਤਰ੍ਹਾਂ ਹੀ ਦਿਨ ਰਾਤ ਹੀ ਜੋ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਸੰਗਤਾਂ ਜਾਂਦੀਆਂ ਨੇ ਤੇ ਇਹਨਾਂ ਲੰਗਰਾਂ ਤੋਂ ਨਿਹਾਲ ਹੋ ਕੇ ਗੁਜ਼ਰਦੀਆਂ ਨੇ। ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬਾਂ ਦੇ ਜੋ ਸਮਕਾਲੀ ਮਹਾਰਾਜਾ ਸਨ ਅਕਬਰ ਬਾਦਸ਼ਾਹ, ਉਹਨਾਂ ਵੱਲੋਂ ਵੀ ਇਹਨਾਂ ਲੰਗਰਾਂ ਦੀ ਮਹਾਨਤਾ ਨੂੰ ਮੁੱਖ ਰੱਖਦਿਆਂ ਹੋਇਆਂ ਪੰਗਤ ਦੇ ਵਿੱਚ ਬੈਠ ਕੇ, ਸੰਗਤ ਰੂਪ ਦੇ ਵਿੱਚ ਬੈਠ ਕੇ ਉਸ ਸਮੇਂ ਤੇ ਵੀ Langar ਛਕਿਆ ਗਿਆ ਸੀ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਸੰਗਤਾਂ ਨੂੰ ਪਤਾ ਲੱਗ ਸਕੇ ਕਿ ਲੰਗਰਾਂ ਦੀ ਮਹਾਨਤਾ ਕੀ ਹੈ। ਪਿੰਡ ਚੰਦਰਭਾਨ ਦੇ ਜੋ ਪ੍ਰਬੰਧਕ ਨੇ ਦਿਨ ਰਾਤ Langar ਚਲਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹੋਲੇ ਮਹੱਲੇ ਦੀਆਂ ਜੋ ਖੁਸ਼ੀਆਂ ਨੇ, ਪਿੰਡ ਦੀਆਂ ਸੰਗਤਾਂ ਚੰਦਰਭਾਨ ਦੀਆਂ ਜਿੱਥੇ ਮਾਣ ਮਾਣ ਰਹੀਆਂ ਨੇ, ਉੱਥੇ ਹੀ ਦੇਸ਼ ਦੁਨੀਆ ਦੀ ਸੰਗਤਾਂ ਜਿਵੇਂ Ajit WebTV ਦੇ ਕੈਮਰੇ ਰਾਹੀਂ ਜਾਂ ਮੀਡੀਆ ਦੇ ਮਾਧਿਅਮ ਰਾਹੀਂ ਇਹ ਰੌਣਕਾਂ ਜੋ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਲੱਗੀਆਂ ਨੇ ਦੇਖ ਰਹੀਆਂ ਨੇ, ਤੇ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਤੇ ਅਜ ਅਦਾਰਾ Ajit ਦਾ ਕਵਰੇਜ ਕਰਨ ਵਾਸਤੇ ਧੰਨਵਾਦ। ਇਹ ਜੋ ਗੁਰੂ ਗੋਬਿੰਦ ਸਿੰਘ ਜੀ ਵੱਲੋਂ Hola Mohalla ਸ਼ੁਰੂ ਕੀਤਾ ਗਿਆ ਸੀ, Sri Anandpur Sahib ਇਲਾਕੇ ਦੀਆਂ ਲੱਖਾਂ ਸੰਗਤਾਂ ਇਸ ਰਸਤੇ ਤੋਂ ਵਾਇਆ ਹੁਸ਼ਿਆਰਪੁਰ, ਗੜ੍ਹਸ਼ੰਕਰ ਹੁੰਦੀਆਂ ਹੋਈਆਂ Sri Anandpur Sahib ਨੂੰ ਜਾਂਦੀਆਂ ਨੇ। ਇਸ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਚੰਦਰਭਾਨ ਦੀ ਸਮੂਹ ਸਾਧ ਸੰਗਤ ਨੇ ਪਿਛਲੇ ਦਸ ਬਾਰਾਂ ਸਾਲ ਤੋਂ ਲਗਾਤਾਰ ਜਿਹੜੇ ਨੇ ਉਹ ਨਿਰੰਤਰ Langar ਚੱਲਦੇ ਨੇ, ਜਿਹੜੇ ਕਿ ਲਗਾਤਾਰ ਦਸ ਦਿਨ ਚੰਦਰਭਾਨ ਵੱਲੋਂ ਇਹ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ।
ਸੋ ਇੱਥੇ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਕਿ ਜਿਵੇਂ Langar ਜ਼ਿਆਦਾਤਰ ਜਿਹੜੇ ਲਿੰਕ ਰੋਡਾਂ ਤੇ ਜਾਂ ਜੀਟੀ ਰੋਡਾਂ ਦੇ ਉੱਤੇ ਚੱਲਦੇ ਨੇ, ਤੇ ਦਿਨ ਰਾਤ ਜਿਹੜੀ ਬੜੀ ਸਰਧਾ ਭਾਵਨਾ ਦੇ ਨਾਲ, ਉਤਸ਼ਾਹ ਦੇ ਨਾਲ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਆ।
ਹਾਂਜੀ,
ਕਈ ਥਾਵਾਂ ਦੇ ਉੱਪਰ ਜੋ ਦੇਖਿਆ ਜਾ ਰਿਹਾ ਲੰਗਰਾਂ ਤੇ, ਜਿਵੇਂ ਵੱਖੋ ਵੱਖ ਲੰਗਰਾਂ ਤੇ Traffic ਦੀ ਸਮੱਸਿਆ ਹੁੰਦੀ ਹੈ, ਤੇ ਉੱਥੇ ਅਸੀਂ ਸਮਝਦੇ ਹਾਂ ਕਿ ਜਿਹੜੀ Parking ਹੈ, Parking ਦੀ ਵੱਡੀ ਘਾਟ ਹੈ ਜਿਹੜੀ ਇਹ ਰੜਕਦੀ ਹੈ ਕਿਤੇ ਨਾ ਕਿਤੇ। ਕੀ ਤੁਸੀਂ ਸਮਝਦੇ ਹੋ ਕਿ ਜਿਹੜੇ ਲੰਗਰਾਂ ਦੇ ਜਦੋਂ ਪ੍ਰਬੰਧ ਕੀਤੇ ਜਾਂਦੇ ਨੇ ਤੇ ਉਦੋਂ ਘੱਟੋ ਘੱਟ ਪ੍ਰਬੰਧਕਾਂ ਦਾ ਫਰਜ਼ ਬਣਦਾ ਕਿ ਜਿਹੜੇ ਲੰਗਰਾਂ ਦੇ ਪੜਾਅ ਜਿੱਥੇ ਵੀ ਸਥਾਪਿਤ ਕਰਨੇ ਨੇ ਉੱਥੇ ਘੱਟੋ ਘੱਟ Parking ਜਿਹੜੀ ਹੈ ਜ਼ਰੂਰ ਹੋਣੀ ਚਾਹੀਦੀ ਹੈ?
ਹਾਂਜੀ, ਇਸ ਗੱਲ ਨਾਲ ਅਸੀਂ ਸਹਿਮਤ ਹਾਂ, ਕਿਉਂਕਿ ਪ੍ਰਬੰਧਕਾਂ ਦਾ ਫਰਜ਼ ਬਣਦਾ ਕਿ ਉਹ ਜੋ ਵੀ ਸਮੱਸਿਆ ਆਉਣੀ ਹੈ ਉਸ ਨੂੰ ਪਹਿਲਾਂ ਧਿਆਨ ਦੇ ਵਿੱਚ ਰੱਖੇ, ਕਿਉਂਕਿ ਜਿੱਥੇ Langar ਲਾਉਣ ਵਾਸਤੇ ਜਗ੍ਹਾ ਜ਼ਰੂਰੀ ਹੈ, ਉੱਥੇ ਸਭ ਤੋਂ ਜ਼ਰੂਰੀ Parking ਵਾਸਤੇ ਆ, ਕਿਉਂਕਿ ਰੋਡ ਦੇ ਉੱਤੇ ਜੇ ਗੱਡੀਆਂ ਖਲੋਣਗੀਆਂ, Traffic ਰੁਕੇਗੀ, ਇਹਦੇ ਨਾਲ ਐਕਸੀਡੈਂਟ ਹੋਣ ਦਾ ਵੀ ਚਾਂਸ ਬਣਿਆ ਰਹਿੰਦਾ। ਇਸ ਕਰਕੇ ਪ੍ਰਬੰਧਕਾਂ ਨੂੰ ਬੇਨਤੀ ਹੈ ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਜ ਜਗ੍ਹਾ ਜਿਹੜੀ ਆ Parking ਵਾਸਤੇ ਉਹਨੂੰ ਵੇਖ ਕੇ ਹੀ Langar ਲਾਇਆ ਜਾਏ, ਇਹ ਬਹੁਤ ਜ਼ਰੂਰੀ।
ਤੇ ਕਈ ਥਾਵਾਂ ਤੇ ਤੇ ਜਿਹੜੇ ਪ੍ਰਬੰਧਕ ਨੇ ਬੜੇ ਸੂਝਵਾਨ ਨੇ, ਜਿੱਦਾਂ ਤੁਹਾਡੇ ਵਰਗੇ ਪੜ੍ਹੇ ਲਿਖੇ ਆ, ਨੌਜਵਾਨ ਪੀੜ੍ਹੀ ਨੂੰ ਵੀ ਜਿਹੜੇ ਉਹ ਗਾਈਡ ਕਰਦੇ ਆ। ਤੇ ਕਈ ਥਾਵਾਂ ਤੇ ਦੇਖਿਆ ਕਿ ਹੁੱਲੜਬਾਜੀ ਵੀ ਬੜੀ ਸਾਹਮਣੇ ਆਉਂਦੀ ਆ। ਹੁੱਲੜਬਾਜੀ ਦੇ ਨਾਲ ਤੁਸੀਂ ਦੇਖਿਆ ਪਿੱਛੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਡੇ ਜ਼ਿਲ੍ਹਾ Gurdaspur ਦੇ ਨਾਲ ਸੰਬੰਧਿਤ ਪ੍ਰਦੀਪ ਸਿੰਘ ਜੋ ਕੈਨੇਡਾ ਤੋਂ ਆਇਆ ਸੀ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ, ਉਹਦਾ ਕਤਲ ਹੋ ਜਾਂਦਾ। ਤੇ ਇਸ ਤੋਂ ਇਲਾਵਾ ਜੇ ਅਗਲੀ ਗੱਲ ਕਰੀਏ, ਇਹਨਾਂ ਲੰਗਰਾਂ ਦੇ ਪੜਾਵਾਂ ਦੇ ਉੱਤੇ ਵੀ ਕੁਝ ਨੌਜਵਾਨ ਦੇਖੇ ਨੇ ਕਿ ਜੀਟੀ ਰੋਡਾਂ ਦੇ ਵਿੱਚ ਟਾਇਰ ਸੁੱਟ ਸੁੱਟ ਕੇ, ਡਰਮ ਅੱਗੇ ਲਾ ਲਾ ਕੇ ਤੇ ਧੱਕੇ ਦੇ ਨਾਲ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਇਹ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਇਹ ਬਿਲਕੁਲ ਗਲਤ ਆ, ਕਿਉਂਕਿ ਪ੍ਰਦੀਪ ਸਿੰਘ ਦੀ ਜੋ ਸ਼ਹਾਦਤ ਹੋਈ ਹੈ ਉਸ ਦਾ ਅਸਰ ਇਸ ਵਾਰ ਉਹ ਨਜ਼ਰ ਆ ਰਿਹਾ, ਕਿਉਂਕਿ ਇਸ ਵਾਰ ਕਾਫੀ ਪਿਛਲੇ ਸਾਲਾਂ ਨਾਲੋਂ ਇਸ ਗੱਲ 'ਤੇ
ਸਖਤੀ।
ਸਖਤੀ ਵਰਤੀ ਗਈ ਹੈ, ਸ਼ਿਕੰਜਾ ਕੱਸਿਆ ਗਿਆ ਪ੍ਰਸ਼ਾਸਨ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਵੀ। ਇਸ ਕਰਕੇ ਸ ਇਹ ਤਾਂ ਬਹੁਤ ਜ਼ਰੂਰੀ ਹੈ ਕਿ ਹੁੱਲੜਬਾਜੀ ਤੋਂ ਬਚਿਆ ਰਹੇ।
ਤੇ ਨਿਮਰਤਾ ਦੇ ਨਾਲ ਜੋ ਸੰਗਤਾਂ ਆਉਂਦੀਆਂ ਨੇ, ਉਹਨਾਂ ਨੂੰ ਨਿਮਰਤਾ ਨਾਲ ਆਪਣਾ ਬਚਾਅ ਕਰਕੇ, ਹੋਰਾਂ ਦਾ ਵੀ ਬਚਾਅ ਕਰਕੇ ਨਿਮਰਤਾ ਨਾਲ ਬੇਨਤੀ ਕੀਤੀ ਜਾਏ ਤੇ ਹੁੱਲੜ ਦਾ ਹੁੱਲੜਬਾਜੀ ਤੋਂ ਬਚਿਆ ਜਾ ਸਕੇ।
ਤੇ ਕੀ ਇਹਦੇ ਵਿੱਚ ਤੁਹਾਡੇ ਵਰਗੇ ਸੂਝਵਾਨ ਪ੍ਰਬੰਧਕਾਂ ਵੱਲੋਂ ਕੋਈ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਜਾ ਸਕਦੀ ਹੈ ਕਿ ਜਿਹੜੇ Parking ਤੋਂ ਵਾਂਝੇ Langar ਨੇ ਜਾਂ Parking ਦੀ ਸ਼ਰਤ ਪੂਰੀ ਨਹੀਂ ਕਰਦੇ ਤੇ ਉਹਨਾਂ ਨੂੰ ਪ੍ਰਵਾਨਗੀ ਨਾ ਦਿੱਤੀ ਜਾਵੇ?
ਹਾਂਜੀ, ਇਹ ਤਾਂ ਚਾਹੀਦਾ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਹੜੀਆਂ ਸਾਡੀ ਸਮੱਸਿਆ ਜ਼ਰੂਰੀ ਹੈ, ਜਿਹਦੇ ਨਾਲ ਜਾਨਾਂ ਜਾ ਸਕਦੀਆਂ ਨੇ, ਉਹਦੇ ਵੱਲ ਸਾਨੂੰ ਸਾਰਿਆਂ ਨੂੰ ਮਿਲ ਬੈਠ ਕੇ, ਜਿੱਥੇ ਪ੍ਰਬੰਧਕ ਨੇ, ਸੰਗਤਾਂ ਨੇ ਜਾਂ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਸਾਰਿਆਂ ਨੂੰ ਇੱਕਮਿਕ ਹੋ ਕੇ ਇਹਦੇ ਹੱਲ ਕੱਢਣੇ ਚਾਹੀਦੇ ਨੇ ਤੇ ਜਿੱਥੇ ਪ੍ਰਬੰਧਕ ਗਲਤ ਹੁੰਦੇ ਨੇ, ਉਹਨਾਂ ਦੇ ਖਿਲਾਫ ਵੀ ਸਖਤੀ ਵਰਤੀ ਜਾਣੀ ਚਾਹੀਦੀ।
ਸੋ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਪ੍ਰਬੰਧਕਾਂ ਦਾ ਕਹਿਣਾ ਕਿ ਜੋ ਸਮੱਸਿਆਵਾਂ ਆਉਂਦੀਆਂ ਨੇ, ਇਹਨਾਂ ਲੰਗਰਾਂ ਨੂੰ ਲੈ ਕੇ ਸਮੱਸਿਆਵਾਂ ਆਉਂਦੀਆਂ ਨੇ, ਉਹ ਸਮੱਸਿਆਵਾਂ ਵੱਲ ਵੀ ਜਿਹੜਾ ਵਾ ਪ੍ਰਬੰਧਕਾਂ ਦਾ ਧਿਆਨ ਰੱਖਣਾ ਜਿਹੜਾ ਬਹੁਤ ਜ਼ਰੂਰੀ ਹੈ। ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਸ ਤੋਂ ਇਲਾਵਾ ਕਿ ਮੇਰੀਆਂ ਬੀਬੀਆਂ ਭੈਣਾਂ ਜੋ ਬਰਤਨ ਮਾਂਜਣ ਦੀ ਸੇਵਾ ਕਰ ਰਹੀਆਂ ਨੇ, ਉਧਰ ਲੋਹ Langar ਸੱਜੇ ਹੋਏ ਨੇ। ਇੱਧਰ ਸਾਹਮਣੇ ਕੈਮਰਾਮੈਨ ਨੂੰ ਕਹਾਂਗਾ ਕਿ ਸਾਹਮਣੇ ਪੰਡਾਲਾਂ ਦੇ ਵਿੱਚ ਝਾਤੀ ਮਰਾਈ ਜਾਵੇ, ਪੰਡਾਲਾਂ ਦੇ ਵਿੱਚ ਕਿਵੇਂ ਪੰਗਤਾਂ ਸੱਜੀਆਂ ਹੋਈਆਂ ਨੇ, ਰੌਣਕਾਂ ਲੱਗੀਆਂ ਨੇ। ਇਸੇ ਤਰ੍ਹਾਂ ਜੇਕਰ ਅਸੀਂ Punjab ਦੀ ਧਰਤੀ ਦੀ ਗੱਲ ਕਰੀਏ ਤੇ ਜਿੱਥੇ ਪਹਿਲਾਂ ਮਾਲਵੇ ਤੇ ਦੁਆਬੇ ਦੇ ਵਿੱਚ ਜੋ ਵੱਡੇ ਲੰਗਰਾਂ ਦੇ ਪ੍ਰਬੰਧ, ਪੱਕੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਸਨ, ਉੱਥੇ ਹੁਣ ਮਾਝੇ ਦੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਵੱਲੋਂ ਵੀ ਸੇਵਾ ਦੇ ਕੀਰਤੀਮਾਨ ਜਿਹੜੇ ਨੇ ਪੈਦਾ ਕੀਤੇ ਗਏ ਨੇ। ਮਾਝੇ ਦੀ ਧਰਤੀ ਤੇ ਵੀ ਇਹਨੇ ਇਹਨਾਂ ਦਿਨਾਂ ਦੇ ਵਿੱਚ ਰੌਣਕਾਂ ਨਜ਼ਰ ਆਉਂਦੀਆਂ ਨੇ। ਮੇਰੀਆਂ ਭੈਣਾਂ ਨੇ ਜਿਹੜੀਆਂ ਭਾਂਡਿਆਂ ਦੀਆਂ ਸੇਵਾ ਨਿਭਾ ਰਹੀਆਂ ਨੇ ਜਾਂ ਲੰਗਰਾਂ ਦੀ ਵੱਖ-ਵੱਖ ਸੇਵਾ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਅਨੰਦਪੁਰ ਸਾਹਿਬ ਦੇ ਸੱਜੇ ਹੋਲੇ ਮਹੱਲੇ ਨੂੰ ਲੈ ਕੇ ਕਈ ਸਾਲਾਂ ਤੋਂ ਤੁਸੀਂ ਵੀ ਸੇਵਾ ਕਰਦੀਆਂ ਆ ਰਹੀਆਂ ਹੋ, ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਨਾ ਪਿੰਡ ਚੰਦਰਭਾਨ ਤੋਂ ਕੋਈ ਦਸ ਬਾਰਾਂ ਸਾਲ ਤੋਂ ਮਤਲਬ ਮਨਾਇਆ ਜਾ ਰਿਹਾ ਹੋਲੇ ਮਹੱਲੇ ਦਾ ਪ੍ਰੋਗਰਾਮ, ਤੇ Langar ਕਾਫੀ ਦਿਨ ਤੋਂ ਲੱਗਦਾ, ਛੇ ਸੱਤ ਦਿਨ ਇਹ Langar ਵੀ ਲਾਉਂਦੇ ਆ, ਤੇ ਜਿੱਦਣ ਵਾਪਸੀ ਟਰੱਕ ਆਉਂਦੇ ਆ ਉਦੋਂ ਤੱਕ ਸਮਾਪਤੀ ਤੱਕ ਇਹ Langar ਲਾਉਂਦੇ ਆ। ਤੇ ਬਹੁਤ ਵਧੀਆ ਇੱਥੇ ਜੋ ਵੀ ਅਰਦਾਸਾਂ ਬੇਨਤੀਆਂ ਕਰਾਉਂਦੇ ਨੇ, ਸਾਰਿਆਂ ਦੀਆਂ ਅਰਦਾਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਤੁਸੀਂ ਵੇਖ ਚੁੱਕੇ ਹੋ ਕਿੰਨਾ ਵਧੀਆ Langar ਲੱਗਿਆ ਹੋਇਆ ਵਾ। ਇਹਨਾਂ ਸੇਵਾ ਵੀ ਸੰਗਤ ਬਹੁਤ ਵਧੀਆ ਸੇਵਾ ਕਰਦੀ।
ਅੱਜ ਦੇ ਅੱਜ ਦੇ ਲੰਗਰਾਂ 'ਚ ਕੀ ਤਿਆਰ ਆ ਤੁਹਾਡੇ ਪਿੰਡ ਦੀ ਸੰਗਤ ਵੱਲੋਂ?
ਅੱਜ Langar ਵਿੱਚ ਤਿਆਰ ਹੈ ਮਟਰ ਪਨੀਰ ਆ ਤੇ ਨਾਲ ਦਾਲ, ਫੁਲਕਾ, ਚੌਲ ਤੇ ਨਾਲ ਜਲੇਬੀਆਂ ਦਾ Langar ਲਾਇਆ ਗਿਆ।
ਜੀ ਜੀ, ਵਾਹ ਜੀ ਵਾਹ। ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ। ਇਹ ਤੇ ਤੁਹਾਡੇ ਲੰਗਰਾਂ ਦੇ ਜਿਹੜੇ ਅਨੰਨ ਪਦਾਰਥ ਨੇ ਵੱਖ-ਵੱਖ, ਤੇ ਉਹ ਸੁਣ ਕੇ ਤੇ ਸਾਡੇ ਵੀ ਮੂੰਹ 'ਚ ਪਾਣੀ ਆ ਗਿਆ। ਤੇ Langar ਅਸੀਂ ਪੰਗਤ ਦੇ ਵਿੱਚ ਬੈਠ ਕੇ, ਕਿਉਂਕਿ ਜੋ ਗੁਰੂ ਪਾਤਸ਼ਾਹ ਦਾ ਹੁਕਮ ਹੈ ਕਿ ਜੋ ਬਖਸ਼ਿਸ਼ ਹੈ ਗੁਰੂ ਘਰ ਦੀ ਉਹ ਲੰਗਰਾਂ ਤੋਂ ਮਿਲਦੀ ਹੈ, ਜ਼ਰੂਰ ਛਕ ਕੇ ਜਾਵਾਂਗੇ। ਸੋ ਕੈਮਰਾਮੈਨ ਨੂੰ ਕਹਾਂਗਾ ਕਿ ਦੂਰ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਅੱਖ ਮਾਰ ਕਰਦੀ ਹੈ, ਪਿੱਛੋਂ ਤੱਕ ਝਾਤੀ ਮਰਾਈ ਜਾਵੇ ਕਿ ਕਿਵੇਂ ਮੇਰੀਆਂ ਬੀਬੀਆਂ ਭੈਣਾਂ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ। ਪਿੱਛੇ ਲੋਹ Langar ਦੀ ਸੇਵਾ ਲਗਾਤਾਰ ਕਰੀਬ ਪਿਛਲੇ ਅੱਠ ਨੌ ਦਿਨ ਤੋਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਭਾਂਡੇ ਮਾਂਜਣ ਦੀ ਸੇਵਾ ਚੱਲ ਰਹੀ ਹੈ। ਸੋ ਪ੍ਰਬੰਧਕਾਂ ਵੱਲੋਂ ਵੀ ਦੱਸਿਆ ਗਿਆ ਕਿ ਜਿੱਥੇ ਲੰਗਰਾਂ ਦੀ ਸੇਵਾ ਕਰਨੀ ਹੈ, ਉੱਥੇ ਵੀ ਲੰਗਰਾਂ ਤੋਂ ਆਉਣ ਵਾਲੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਵੀ ਮੁੱਖ ਰੱਖਦਿਆਂ ਹੋਇਆਂ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਜੋ ਸਮੱਸਿਆਵਾਂ ਨੇ ਲੰਗਰਾਂ ਦੀਆਂ ਜਾਂ ਉਹ ਹਾਦਸਿਆਂ ਨੂੰ ਲੈ ਕੇ ਜਾਂ Parking ਦੀ ਘਾਟ ਨੂੰ ਲੈ ਕੇ, ਇਹਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਧਿਆਨ ਰੱਖਿਆ ਗਿਆ। ਸੋ ਹੁੱਲੜਬਾਜ਼ੀ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਇਸ ਵਾਰ ਪਿਛਲੇ ਸਾਲ ਨਾਲੋਂ ਇਸ ਵਾਰ ਹੁੱਲੜਬਾਜ਼ੀ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਜੋ ਹੈ ਸਕੰਜਾ ਕੱਸਿਆ ਗਿਆ। ਸੋ Ajit WebTV ਵੱਲੋਂ ਵੀ ਦੇਸ਼ ਦੁਨੀਆ ਤੇ ਜੋ Ajit WebTV ਦੇ ਨਾਲ ਜੁੜੀਆਂ ਹੋਈਆਂ ਸੰਗਤਾਂ ਨੇ, ਦੇਖ ਰਹੀਆਂ ਨੇ ਇਹਨਾਂ ਲੰਗਰਾਂ ਦੀਆਂ ਰੌਣਕਾਂ ਨੂੰ, ਉਹਨਾਂ ਨੂੰ ਵੀ ਹੋਲੇ ਮਹੱਲੇ ਤੇ ਲੱਖ ਲੱਖ ਵਧਾਈਆਂ ਨੇ। ਸੋ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਹਾਂ। ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, Ajit WebTV, Gurdaspur.